ਸਤਿ ਸ਼੍ਰੀ ਅਕਾਲ, Jalandhar City Live ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਪ੍ਰੀਤ ਕੌਰ ਲੈ ਕੇ ਹਾਜ਼ਰ ਹਾਂ ਅੱਜ ਦੀਆਂ TOP 20। ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਤਿੰਨ ਮਰੀਜ਼ਾਂ ਦੀ ਮੌਤ ਦੇ ਜਾਂਚ ਦੇ ਵਿੱਚ ਹੋਇਆ ਵੱਡਾ ਖੁਲਾਸਾ। ਮੌਤ ਦਾ ਅਸਲ ਕਾਰਨ ਅਜੇ ਵੀ ਹੋਇਆ ਨਹੀਂ ਹੈ ਸਪਸ਼ਟ। ਮਸ਼ਹੂਰ ਬਾਲੀਵੁੱਡ ਅਦਾਕਾਰ ਨੇ ਜਲੰਧਰ ਦੇ ਵਿੱਚ ਕੀਤਾ ਆਤਮ ਸਮਰਪਣ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਲੱਗਿਆ ਸੀ ਦੋਸ਼। ਪੁੱਤ ਦੀ ਤਸਵੀਰ ਹੱਥਾਂ ਵਿੱਚ ਫੜ ਕੇ ਸੜਕ ਤੇ ਬੈਠੀ ਰੋਂਦੀ ਕੁਰਲਾਉਂਦੀ ਰਹੀ ਮਾਂ, ਪ੍ਰਸ਼ਾਸਨ ਅੱਗੇ ਇਨਸਾਫ ਦੀ ਲਾਈ ਗੁਹਾਰ। ਪੰਜਾਬ ਦੇ ਵਿੱਚ TAFI ਦਾ ਇੱਕ ਨਵਾਂ ਅਧਿਆਇ ਹੋਏਗਾ ਸ਼ੁਰੂ, ਯਾਤਰਾ ਉਦਯੋਗ ਨੂੰ ਇੱਕ ਨਵੀਂ ਦਿਸ਼ਾ ਮਿਲੇਗੀ। ਹਿਮਾਚਲ ਦੇ ਮੰਡੀ ਵਿੱਚ ਬੱਦਲ ਫਟਣ ਦੇ ਨਾਲ ਤਿੰਨ ਲੋਕਾਂ ਦੀ ਜੀਵਨ ਲੀਲਾ ਹੋਈ ਸਮਾਪਤ, ਲੋਕਾਂ ਨੂੰ ਮੁਸ਼ਕਲਾਂ ਦਾ ਕਰਨਾ ਪੈ ਰਿਹਾ ਸਾਹਮਣਾ। ਪੰਜਾਬ ਸਰਕਾਰ ਨੇ 31 ਜੁਲਾਈ ਨੂੰ ਛੁੱਟੀ ਦਾ ਕੀਤਾ ਐਲਾਨ, ਸੁਮਾਨ ਭਵਾਨੀਗੜ੍ਹ ਸੜਕ ਦਾ ਨਾਂ ਵੀ ਜਾਏਗਾ ਬਦਲਿਆ। 1 ਅਗਸਤ ਤੋਂ ਹੋਣ ਜਾ ਰਹੇ ਨੇ ਵੱਡੇ ਬਦਲਾਅ। UPI ਮੁਫਤ ਸਣੇ ਕ੍ਰੈਡਿਟ ਕਾਰਡ ਨਾਲ ਜੁੜੀ ਇੱਕ ਸੇਵਾ ਨੂੰ ਕੀਤਾ ਜਾਏਗਾ ਖਤਮ। ਸੰਸਦ ਦੇ ਵਿੱਚ ਗੂੰਜਿਆ ਸ਼੍ਰੀ ਹਰਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਉਣ ਦਾ ਮੁੱਦਾ। ਬੈਲ ਗੱਡੀਆਂ ਦੀਆਂ ਦੌੜਾਂ ਕਰਵਾਉਣ ਪਹੁੰਚੇ ਸੀਐਮ ਭਗਵੰਤ ਮਾਨ, ਹੁਣ ਕੁੱਤਿਆਂ ਅਤੇ ਕਬੂਤਰਾਂ ਦੀਆਂ ਖੇਡਾਂ ਨੂੰ ਵੀ ਦਿੱਤੀ ਜਾਏਗੀ ਇਜਾਜ਼ਤ। ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਪੰਜਾਬ ਦੇ ਵਿੱਚ ਹੋਈ ਛੁੱਟੀ ਦਾ ਐਲਾਨ। 1 ਅਗਸਤ ਨੂੰ ਹੋਣ ਵਾਲੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਕੀਤੀ ਗਈ ਮੁਲਤਵੀ। ਸ਼੍ਰੀ ਨੈਣਾ ਦੇਵੀ ਜਾਣ ਵਾਲੇ ਸ਼ਰਧਾਲੂ ਹੋ ਜਾਣ ਸਾਵਧਾਨ, ਲਿੰਕ ਰੋਡ ਤੇ ਜ਼ਮੀਨ ਖਿਸਕਣ ਨਾਲ ਵਾਪਰਿਆ ਵੱਡਾ ਹਾਦਸਾ। ਹਾਈ ਕੋਰਟ ਦੇ ਵਿੱਚ ਮਜੀਠੀਆ ਦੀ ਗ੍ਰਿਫਤਾਰੀ ਮਾਮਲੇ ਦੀ ਸੁਣਵਾਈ, ਵਕੀਲਾਂ ਨੇ ਮੰਗਿਆ ਸਮਾਂ, ਹੁਣ ਅਗਸਤ ਦੇ ਵਿੱਚ ਹੋਏਗੀ ਅਗਲੀ ਸੁਣਵਾਈ। ਅੰਮ੍ਰਿਤਸਰ ਦੇ ਵਿੱਚ ਪਾਕਿਸਤਾਨ ਨਾਲ ਜੁੜਿਆ ਹਥਿਆਰ ਤਸਕਰ ਹੋਇਆ ਗ੍ਰਿਫਤਾਰ, ਸਰਹੱਦ ਤੋਂ ਚੁੱਕੀ ਖੇਪ ਗੈਂਗਸਟਰਾਂ ਨੂੰ ਹੋਣੀ ਸੀ ਸਪਲਾਈ, ਪੁਲਿਸ ਨੇ ਮਾਮਲਾ ਕੀਤਾ ਦਰਜ। ਪੰਜਾਬ ਸਰਕਾਰ ਨੇ ਮੁੜ ਸੱਦੀ ਕੈਬਨਿਟ ਮੀਟਿੰਗ, ਸੀਐਮ ਮਾਨ ਦੀ ਰਿਹਾਇਸ਼ ਤੇ ਹੋਵੇਗੀ ਬੈਠਕ, ਕਈ ਵੱਡੇ ਫੈਸਲਿਆਂ ਤੇ ਲੱਗੇਗੀ ਮੋਹਰ। ਪੰਜਾਬੀ ਗਾਇਕ ਗੁਲਾਬ ਸਿੱਧੂ ਨੂੰ ਮਿਲ ਰਹੀਆਂ ਨੇ ਧਮਕੀਆਂ, ਯੂਰਪ ਦੇ ਸ਼ੋਅ ਦੇ ਦੌਰਾਨ ਆਪਣਾ ਦਰਦ ਕੀਤਾ ਸਾਂਝਾ। ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਕੀਤਾ ਗਿਆ ਜਾਰੀ, ਭਾਰੀ ਬਾਰਿਸ਼ ਦੇ ਕਾਰਨ ਲੋਕਾਂ ਨੂੰ ਮਿਲੀ ਹੈ ਹੁਮਸ ਭਰੀ ਗਰਮੀ ਤੋਂ ਰਾਹਤ। ਮੁੱਖ ਮੰਤਰੀ ਨੇ ਸ਼ਹੀਦ ASI Dhanwant Singh ਦੇ ਪਰਿਵਾਰਕ ਮੈਂਬਰਾਂ ਨੂੰ 1 ਕਰੋੜ ਦਾ ਸੌਂਪਿਆ ਚੈੱਕ। ਬਿਹਾਰ ਤੋਂ ਆ ਰਹੀ ਬੱਸ ਦੀ ਟਰੱਕ ਦੇ ਨਾਲ ਹੋਈ ਭਿਆਨਕ ਟੱਕਰ, 6 ਕਾਵੜੀਆਂ ਦੀ ਹੋਈ ਮੌਤ, 30 ਜ਼ਖਮੀ। ਆਪਰੇਸ਼ਨ ਸਿੰਦੂਰ ਦੀ ਚਰਚਾ ਤੋਂ ਕਾਂਗਰਸ ਨੇ ਰੱਖੀ ਦੂਰੀ ਤਾਂ ਭੜਕੇ ਮਨੀਸ਼ ਤਿਵਾੜੀ। ਇਹ ਸਨ ਅੱਜ ਦੀਆਂ TOP 20। ਨਵੀਆਂ ਅਪਡੇਟਸ ਦੇ ਲਈ ਜੁੜੇ ਰਹੋ Jalandhar City Live ਦੇ ਨਾਲ।